ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਆ ਸਾਰੇ ਵੀਰ ਭਰਾ ਠੀਕ ਹੋਣਗੇ। ਤੇ ਬਹੁਤੇ ਮੇਰੇ ਵੀਰ ਭਰਾਵਾਂ ਦੇ ਮੈਸੇਜ ਵੀ ਆਏ ਸੀ ਤੇ ਕਮੈਂਟ ਵੀ ਆਏ ਸੀ। ਵੀਰ ਵਾਰ-ਵਾਰ ਪੁੱਛ ਰਹੇ ਆ, ਭਾਜੀ ਲਾਇਸੈਂਸ ਬਣਾਉਣਾ, ਨਵੇਂ ਲਾਇਸੈਂਸ ਦਾ ਕੀ ਪ੍ਰੋਸੀਜਰ ਆ, ਸੈਲਰੀ ਕਿੰਨੀ ਕੁ ਆ, ਠੇਕੇ ਦਾ ਕੀ ਪ੍ਰੋਸੀਜਰ ਆ ਨਾ। ਤੇ ਬਹੁਤੇ ਮੇਰੇ ਵੀਰਾਂ ਦੇ ਮੈਸੇਜ ਆਏ ਸੀਗੇ। ਆਪਾਂ ਚਲੋ ਸੱਤ ਅੱਠ ਕੁਐਸਚਨ ਜਿਹੜੇ ਆਪਾਂ ਲਿਖ ਲਏ ਮੇਨ ਮੇਨ, ਤੇ ਉਹਨਾਂ ਦਾ ਅੱਜ ਆਪਾਂ ਜਵਾਬ ਦੇਵਾਂਗੇ। ਵੈਸੇ ਤਾਂ ਆਪਾਂ ਆਲਰੇਡੀ ਪਹਿਲਾਂ ਵੀਡੀਓ ਬਣਾਈਆਂ ਹੋਈਆਂ ਵਾ, ਉਹਨਾਂ ਦੇ ਜਵਾਬ ਦਿੱਤੇ ਹੋਏ ਆ, ਬਟ ਚਲੋ ਜਿਹੜੇ ਵੀਰ ਭਰਾ ਆਪਣਾ ਨਵੇਂ ਜੁੜੇ ਉਹਨਾਂ ਲਈ ਆ, ਥੋੜਾ ਆਪਾਂ ਹੋਰ ਈਜ਼ੀ ਕਰਦੇ ਹਾਂ ਇਸ ਚੀਜ਼ ਨੂੰ। ਤੇ ਛੇ ਸੱਤ ਸਵਾਲ ਆ ਵੀਰੋ, ਤੇ ਕੋਸ਼ਿਸ਼ ਕਰਾਂਗੇ ਵੀਰੋ ਆਪਾਂ ਦੋ ਪਾਰਟ ਕਰ ਦਈਏ ਤਾਂ ਕਿ ਵੀਡੀਓ ਜਿਹੜੀ ਬਾਹਲੀ ਲੰਬੀ ਨਾ ਹੋਵੇ, ਹਨਾ। ਤੇ ਸਭ ਨੂੰ ਜ਼ਿਆਦਾ ਪੁੱਛਣ ਵਾਲਾ ਸਵਾਲ ਜਿਹੜਾ ਮੇਰੇ ਵੀਰ ਭਰਾ ਪੁੱਛਦੇ, ਕੁਐਸਚਨ ਪੁੱਛਦੇ ਆ, ਬਹੁਤੇ ਮੇਰੇ ਵੀਰ ਉਹੀ ਪੁੱਛਦੇ ਆ ਵੀ ਵੀਰੇ ਘੱਟ ਪੈਸਿਆਂ 'ਚ license ਬਣਾਉਣਾ ਯਾਰ, ਇਹਦਾ ਕੋਈ ਸਾਨੂੰ ਜਰੀਆ ਦੱਸ, ਕੋਈ ਤਰੀਕਾ ਦੱਸ, ਹਨਾ। ਤੇ ਜਿਵੇਂ ਕਿ ਆਪਾਂ ਪਹਿਲਾਂ ਵੀਡੀਓ ਦੱਸਿਆ ਹੋਇਆ ਵੀ ਵੀਰੋ, ਘੱਟ ਪੈਸਿਆਂ 'ਚ license ਬਣਾਉਣ ਲਈ ਆਪਾਂ ਨੂੰ ਪਹਿਲਾਂ ਤਾਂ ਯੂਏਈ ਪਹੁੰਚਣਾ ਪਊਗਾ ਕਿਸੇ ਨਾ ਕਿਸੇ ਵੀਜ਼ੇ ਤੇ। ਮੰਨ ਲਓ ਆਪਾਂ ਹੋਟਲ ਲਾਈਨ 'ਚ ਚੱਲ ਗਏ ਆ, ਆਪਾਂ ਸਿਕਿਉਰਿਟੀ ਗਾਰਡ ਚੱਲ ਗਏ ਆ, ਜਾਂ ਆਪਾਂ ਵੈਲਡਰ ਦੇ ਕੰਮ ਚੱਲ ਗਏ ਆ, ਕਿਸੇ ਦੇ ਕੰਮ 'ਚ ਆਪਾਂ ਚੱਲ ਗਏ ਆ। ਤੇ ਜਦੋਂ ਆਪਾਂ ਉੱਥੇ ਪਹੁੰਚ ਜਾਂਦੇ ਆ, ਉਹ ਤੋਂ ਅਗਲਾ ਪ੍ਰੋਸੀਜਰ ਹੁੰਦਾ ਆਪਣੀ ਫਾਈਲ ਓਪਨ ਹੋਣੀ। ਫਾਈਲ ਓਪਨ ਕਰਾ ਕੇ ਆਪਾਂ ਆਪਣੇ license ਦਾ ਪ੍ਰੋਸੀਜਰ ਜਿਹੜਾ ਸਟਾਰਟ ਕਰਦੇ ਆ। ਸਭ ਤੋਂ ਪਹਿਲਾਂ ਆਪਣੀ ਹੁੰਦੀ ਆ ਸਿਗਨਲ ਥਿਊਰੀ ਟੈਸਟ, ਜਿਹਨੂੰ ਆਪਾਂ ਕਹਿ ਦਿੰਦੇ ਆ। ਉਸ ਤੋਂ ਬਾਅਦ ਹੁੰਦੀ ਆਪਣੀ ਰਿਵਰਸ ਦੀ ਟਰਾਈ, ਉਸ ਤੋਂ ਬਾਅਦ ਆਪਣੀ ਫਾਈਨਲ ਦੀ ਰੋਡ ਦੀ ਟਰਾਈ ਪੈਂਦੀ ਹੈ, ਜਿਹੜੀ ਕਿ ਆਪਾਂ ਕਲੀਅਰ ਕਰਕੇ ਆਪਣਾ license ਬਣਦਾ, ਹਨਾ। ਤੇ ਅਗਲਾ ਕੁਐਸਚਨ ਵੀਰਾਂ ਦਾ ਹੁੰਦਾ, ਭਾਜੀ ਪੈਸੇ ਕਿੰਨੇ ਲੱਗਣਗੇ? ਜਿਵੇਂ ਕਿ ਤੁਹਾਨੂੰ ਦੱਸਿਆ ਤਿੰਨ ਟਰਾਈਆਂ, ਤਿੰਨੇ ਟਰਾਈਆਂ ਆਪਾਂ ਮੰਨ ਲਓ ਪਹਿਲੀ ਪਹਿਲੀ ਵਾਰ ਕਲੀਅਰ ਕਰ ਜਾਂਦੇ ਆ, ਤੇ ਇਹ ਜਿਹੜੇ ਤਿੰਨੇ ਟਰਾਈਆਂ ਵਾ, ਤੇ ਮੰਨ ਕੇ ਚੱਲੋ ਤੁਹਾਡਾ ਪੰਜ ਹਜ਼ਾਰ ਦਰਾਮ ਦੇ ਨੇੜੇ ਖਰਚਾ ਆਉਂਦਾ। ਜੇ ਤੁਹਾਡੀਆਂ ਟਰਾਈਆਂ ਵੱਧ ਪੈਂਦੀਆਂ, ਫਿਰ ਤੁਹਾਡਾ ਵੱਧ ਖਰਚਾ ਆਊਗਾ। ਤੇ ਅਗਲਾ ਕੁਐਸਚਨ ਹੈਗਾ ਸਾਰਾ ਵੀ ਭਾਜੀ ਟਾਈਮ ਕਿੰਨਾ ਲੱਗ ਜੂ ਹਨਾ license ਬਣਾਉਂਦਿਆਂ ਨੂੰ? ਇਹ 'ਚ ਵੀਰੇ ਤੁਹਾਡੀ ਕਿਸਮਤ ਦਾ ਹੁੰਦੀ ਆ ਤੇ ਇੱਕ ਸਕੂਲ ਦੇ ਵਿੱਚ ਰਸ਼ ਕਿੰਨਾ ਉੱਤੇ ਡਿਪੈਂਡ ਹੁੰਦਾ। ਜਿਵੇਂ ਕਿ ਹੁਣ ਅਸੀਂ ਗਏ ਸੀਗੇ ਜਦੋਂ ਕਰੋਨਾ ਤੋਂ ਬਾਅਦ ਖੁੱਲਿਆ ਨਾ ਕੰਮ ਦੁਬਾਰਾ, ਉਦੋਂ ਅਸੀਂ ਗਏ ਸੀਗੇ, ਉਦੋਂ ਸਕੂਲਾਂ 'ਚ ਰਸ਼ ਬਹੁਤ ਜ਼ਿਆਦਾ ਸੀਗਾ। ਉਦੋਂ ਜਾਣੀ ਚਾਲੀ ਚਾਲੀ ਪੰਤਾਲੀ ਪੰਤਾਲੀ ਦਿਨ ਬਾਅਦ ਟਰਾਈ ਪੈਂਦੀ ਸੀਗੀ। ਤੇ ਉਦੋਂ ਵੀ ਸਾਨੂੰ ਮੰਨ ਕੇ ਚਲੋ ਵੀ ਮੈਨੂੰ ਸਾਢੇ ਤਿੰਨ ਮਹੀਨੇ ਲੱਗ ਗਏ license ਬਣਾਉਂਦੇ ਨੂੰ ਸਕੂਲ ਦੇ ਵਿੱਚ, ਹਨਾ। ਤੇ ਹੁਣ ਬਟ ਬਾਅਦ ਦੇ ਵਿੱਚ ਉਹ ਸੇਮ ਹੀ ਸਕੂਲ ਆ, ਸਾਡੇ ਟਰਾਂਸਪੋਰਟ ਦੇ ਮੁੰਡੇ ਗਏ ਆ, ਕੋਈ ਦੋਵਾਂ 'ਚ, ਕੋਈ ਢਾਈਆਂ 'ਚ, ਕੋਈ ਡੇਢ ਡੇਢ ਮਹੀਨੇ license ਬਣਾ ਕੇ ਆ ਗਏ ਆ। ਇਹ ਸਕੂਲਾਂ ਦੇ ਰਸ਼ ਤੇ ਤੇ ਤੁਹਾਡੀ ਕਿਸਮਤ ਤੇ ਡਿਪੈਂਡ ਹੁੰਦਾ। ਤੇ ਅਗਲੀ ਗੱਲ ਜਿਹੜੀ ਆ, ਵੀਰ ਭਰਾ ਬਹੁਤੇ ਪੁੱਛਦੇ ਆ ਭਾਜੀ ਹਨਾ ਵੀ ਯਾਰ ਅਸੀਂ ਕਦੇ ਗੱਡੀ ਨਹੀਂ ਚਲਾਈ ਇੰਡੀਆ, ਅਸੀਂ ਕੁਛ ਨਹੀਂ ਚਲਾਇਆ, ਅਸੀਂ ਕਿਵੇਂ ਯਾਰ ਹੋਊਗਾ? ਬੰਦੇ ਦੇ ਇੱਕ ਨਾ ਮਨ 'ਚ ਡਰ ਜਿਹਾ, ਬੰਦੇ ਦੇ ਮਨ 'ਚ ਡਰ ਹੁੰਦਾ। ਉਹਨਾਂ ਲਈ ਮੈਂ ਦੱਸ ਦਿੰਦਾ ਵੀਰੋ ਵੀ ਕੋਈ ਡਰ ਵਾਲੀ ਗੱਲ ਨਹੀਂ ਹੈਗੀ। ਜਿਵੇਂ ਕਿ ਪਹਿਲਾਂ ਵੀ ਤੁਹਾਨੂੰ ਦੱਸਿਆ ਹੋਇਆ ਵੀ ਮੋਸਟਲੀ ਸਕੂਲਾਂ ਵਿੱਚ ਨਾ ਸਿਕਸ ਵੀਲ ਟਿੱਪਰ ਜਿਹੜੇ ਹੁੰਦੇ, ਉਹੀ ਛੋਟੀਆਂ ਗੱਡੀਆਂ ਹੀ ਹੁੰਦੀਆਂ, ਉਹਨਾਂ ਦੀ ਟਰਾਈ ਹੁੰਦੀ ਆ। ਟਰਾਲੇ ਕਿਸੇ ਕਿਸੇ ਸਕੂਲ 'ਚ ਹੈਗੇ ਆ, ਬਟ ਮੋਸਟਲੀ ਆਪਣੇ ਲੋਕ ਉੱਧਰ ਨਹੀਂ ਜਾਂਦੇ, ਕਿਉਂਕਿ ਤੁਹਾਨੂੰ ਪਤਾ ਟਰਾਲੇ ਟਰਾਈ ਵੀ ਇੱਕ ਅੱਧੀ ਵੱਧ ਪੈਂਦੀ ਆ ਤੇ ਬੰਦੇ ਨੂੰ ਥੋੜ੍ਹਾ ਡਰ ਵੀ, ਘਬਰਾਹਟ ਵੀ ਜ਼ਿਆਦਾ ਲੱਗਦੀ ਆ। ਵੈਸੇ ਕੰਮ ਆ ਜਦੋਂ ਬੰਦਾ ਕਰਨ ਲੱਗ ਪਏ, ਕੰਮ ਕੋਈ ਨਹੀਂ ਔਖਾ, ਕੰਮ ਸਿਰਫ ਉਨਾ ਚਿਰ ਔਖਾ ਜਿੰਨਾ ਚਿਰ ਆਪਾਂ ਨੂੰ ਆਉਂਦਾ ਨਹੀਂ ਹੈਗਾ ਨਾ। ਤੇ ਕੋਈ ਡਰਨ ਵਾਲੀ ਗੱਲ ਨਹੀਂ। ਸਿਕਸ ਵੀਲ ਗੱਡੀ ਹੁੰਦੀ, ਬਕਾਇਦਾ ਆਪਣੇ ਉਸਤਾਦ ਆਪਣੇ ਨੂੰ ਸਿਖਾਉਂਦੇ ਆ, ਤਲੀਮਾਂ ਹੁੰਦੀਆਂ, ਕਲਾਸਾਂ ਲੱਗਦੀਆਂ, ਉਹ ਤੋਂ ਬਾਅਦ ਹੀ ਆਪਾਂ ਚੱਲਦੇ ਆ, ਹਨਾ।
ਦੂਜੀ ਗੱਲ ਵੀ ਨਾਲ ਅੱਧੇ ਆਪਾਂ ਕਵਰ ਕਰ ਦਿੰਦੇ, ਵੀਰਾਂ ਦੇ ਮਨ 'ਚ ਹੁੰਦਾ ਚਲੋ license ਬਣ ਗਿਆ ਵੀ ਫਿਰ ਯਾਰ ਅਸੀਂ ਲੋਡ ਗੱਡੀ ਕਿਵੇਂ ਚਲਾਵਾਂਗੇ ਨਾ। ਬਕਾਇਦਾ ਆਪਾਂ ਜਿਹੜੇ ਟਰਾਂਸਪੋਰਟ 'ਤੇ ਜਾਂਦੇ ਆ, ਉਹ ਆਪਾਂ ਨੂੰ ਪੁਰਾਣੇ ਡਰਾਈਵਰ ਦੇ ਨਾਲ ਮਹੀਨਾ ਦੋ ਮਹੀਨੇ ਲਵਾਉਂਦੇ ਆ। ਪੁਰਾਣੇ ਡਰਾਈਵਰ ਨਾਲ ਮਹੀਨਾ ਦੋ ਮਹੀਨੇ ਲਵਾਉਂਦੇ ਆ। ਮਹੀਨਾ ਦੋ ਮਹੀਨੇ ਲਵਾਉਣ ਤੋਂ ਬਾਅਦ ਆਪਾਂ ਪਤਾ ਲੱਗ ਜਾਂਦਾ ਵੀ ਆਪਾਂ ਲੋਡ ਗੱਡੀ ਕਿਵੇਂ ਕਰਨੀ ਆ, ਲੋਡ ਕਿਵੇਂ ਕਰਨੀ, ਲੋਡ ਗੱਡੀ ਰੋਡ ਤੇ ਕਿਵੇਂ ਲੈ ਕੇ ਜਾਣੀ ਆ, ਖਾਲੀ ਗੱਡੀ ਕਿਵੇਂ ਲੈ ਕੇ ਜਾਣੀ ਆ, ਆਪਾਂ ਨੂੰ ਸਾਰਾ ਪਤਾ ਲੱਗ ਜਾਂਦਾ। ਤੇ ਬਟ ਜਦੋਂ ਬੰਦਾ ਫਿਰ ਇਕੱਲਾ ਚੱਲਦਾ, ਸਿਰ ਤੇ ਜ਼ਿੰਮੇਵਾਰੀ ਪੈਂਦੀ ਆ, ਗਲ ਪਿਆ ਢੋਲ ਫਿਰ ਮਿੱਤਰੋ ਵਜਾਉਣਾ ਹੀ ਪੈਂਦਾ, ਫਿਰ ਬੰਦੇ ਨੂੰ ਆਪਣੇ ਆਪ ਸਾਰਾ ਕੁਝ ਪਤਾ ਲੱਗ ਜਾਂਦਾ ਨਾ। ਤੇ ਅਗਲੇ ਕੁਐਸਚਨ ਹੈਗਾ ਬਈ ਸੈਲਰੀ ਕਿੰਨੀ ਆ, ਠੇਕੇ ਦਾ ਕਿੰਨਾ ਖਰਚਾ ਵਾ, ਕੰਮ ਮਨਪਸੰਦ ਦਾ ਮਿਲ ਜੂ ਕਿ ਨਹੀਂ ਮਿਲ ਜੂ, ਹੋਰ ਵੀ ਬਹੁਤ ਸਵਾਲ ਹੁੰਦੇ ਆ। ਇਹ ਆਪਾਂ ਕਰਾਂਗੇ ਅਗਲੀ ਵੀਡੀਓ 'ਚ ਕਵਰ। ਤੇ ਸੱਚ ਇੱਕ ਗੱਲ ਦੱਸਣੀ ਮੈਂ ਭੁੱਲ ਗਿਆ ਵੀਰੋ, ਜਦੋਂ ਨਾ ਆਪਾਂ ਫਾਈਲ ਓਪਨ ਕਰਾਉਂਦੇ ਆ ਕਿਸੇ ਪ੍ਰੋਫੈਸ਼ਨਲ ਵੀਜ਼ੇ ਦੇ ਬੰਦੇ ਨੂੰ ਨਾ ਇੱਕ ਕੰਪਨੀ ਪੇਪਰ ਦੀ ਲੋੜ ਪੈਂਦੀ, ਕਈਆਂ ਸਟੇਟਾਂ ਪੈਂਦੀ, ਕਈਆਂ 'ਚ ਨਹੀਂ ਵੀ ਪੈਂਦੀ। ਉਹਦਾ ਸਿਸਟਮ ਕਦੇ ਚੱਲ ਪੈਂਦਾ, ਕਦੇ ਬੰਦ ਹੁੰਦਾ, ਇਸ ਚੀਜ਼ ਬਾਰੇ ਆਪਾਂ ਨੂੰ ਨਹੀਂ ਪਤਾ, ਤੁਸੀਂ ਗੂਗਲ ਕਰ ਲਿਓ। ਤੇ ਬਾਕੀ ਜਿਹੜੇ ਰਹਿੰਦੇ ਕੁਐਸਚਨ ਆ ਮੇਰੇ ਵੀਰ, ਉਹ ਆਪਾਂ ਅਗਲੀ ਵੀਡੀਓ 'ਚ ਬਣਾ ਕੇ ਪਾ ਦਿੰਨੇ ਆ, ਕਿਉਂਕਿ ਜੇ ਹੁਣ ਆਪਾਂ ਸਾਰੇ ਚ ਕਵਰ ਕਰਾਂਗੇ ਤੇ ਵੀਡੀਓ ਜ਼ਿਆਦਾ ਲੰਬੀ ਹੋ ਜਾਊਗੀ, ਤੇ ਮੈਨੂੰ ਲੱਗਦਾ ਇੰਨੀ ਜ਼ਿਆਦਾ ਲੰਬੀ ਵੀਡੀਓ ਕਰਨ ਦੀ ਆਪਾਂ ਨੂੰ ਲੋੜ ਨਹੀਂ ਹੈਗੀ। ਤੇ ਚਲੋ ਮਿਲਦੇ ਹਾਂ ਆਪਾਂ ਫਿਰ ਅਗਲੀ ਵੀਡੀਓ 'ਚ, ਧੰਨਵਾਦ।